ਕਰਦੇ ਹਾਂ ਜੀ ਵੱਲੋਂ ਵਿਧਾਇਕ ਸੰਗਰੂਰ ਮੈਡਮ ਨਰਿੰਦਰ ਕੌਰ ਭਰਾ ਜੀ ਦਾ ਸਨਮਾਨ ਤੇ ਫਿਰ ਕੈਬਨਿਟ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਸਨਮਾਨ। ਇਹ ਇੱਕ ਮੁਬਾਰਕ ਮੌਕਾ ਹੈ ਜਦੋਂ ਕਿ ਲਗਭਗ 10.75 ਕਰੋੜ ਰੁਪਏ ਦੀ ਲਾਗਤ ਵਾਲੇ ਇਸ ਸਬ ਡਿਵੀਜ਼ਨਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ ਹੈ। ਮਾਨਯੋਗ ਮੁੱਖ ਮੰਤਰੀ ਜੀ ਦਾ ਸਨਮਾਨ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਪਾਲ
ਸਿੰਘ ਜੀ ਮਾਨ, ਉਹਨਾਂ ਦੇ ਨਾਲ ਇੱਕੋ ਛੱਤ ਥੱਲੇ ਵੱਖ-ਵੱਖ ਸੇਵਾਵਾਂ ਹਲਕਾ ਦਿੜ੍ਹਬਾ ਨਿਵਾਸੀਆਂ ਨੂੰ ਦੇਊਗਾ। ਇਸ ਲਈ ਬਹੁਤ-ਬਹੁਤ ਮੇਰੇ ਵੱਲੋਂ ਮੁਬਾਰਕਬਾਦ ਸਾਰਿਆਂ ਨੂੰ। ਕਿੰਨਾ ਉਹ ਇਸ ਇਲਾਕੇ ਨੂੰ ਪਿਆਰ ਕਰਦੇ ਨੇ, ਕਿਉਂਕਿ ਜ਼ਿੰਦਗੀ ਦਾ ਬੜਾ ਲੰਬਾ ਅਰਸਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣਾ ਇਸ ਇਲਾਕੇ 'ਚ ਬਿਤਾਇਆਗਾ, ਕੈਬਨਿਟ ਦਾ ਹਿੱਸਾਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੀ ਕੈਬਨਿਟ ਦੇ ਅੰਦਰ 30,000 ਨੌਕਰੀਆਂ ਅਨਾਉਂਸ ਕੀਤੀਆਂ ਸੀਆਂ। ਅੱਜ ਉਹ ਲਗਭਗ 47,000 ਦੇ ਰੂਪ ਦੇ ਵਿੱਚ ਅਸੀਂ ਨੌਕਰੀਆਂ ਦੇ ਕੇ ਪੰਜਾਬ ਦਾ ਨੌਜਵਾਨ ਦਾ ਖੁੱਸਿਆ ਜਿਹੜਾ ਵਿਸ਼ਵਾਸ ਸੀਗਾ, ਜਿਹੜਾ ਵਿਸ਼ਵਾਸ ਪੰਜਾਬ ਦਾ ਨੌਜਵਾਨ ਖੋ ਚੁੱਕਿਆ ਸੀ ਪੰਜਾਬ ਚੋਂ, ਉਹਨੂੰ ਬਹਾਲ ਕਰਨ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਇੱਕ ਰੋਲ ਨਿਭਾਇਆ। ਜਿਹੜੇ ਵਾਲੇ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾਗਾ ਕਿ ਜਦੋਂ ਇੱਕ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਦੀ ਗੱਲ ਆਈ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਡਿਊਟੀ ਲਾਈ ਕਿ ਤੁਰੰਤ ਇਹ ਜਿਹੜਾ ਪ੍ਰੋਜੈਕਟ ਆ ਉਹ ਖਰੀਦਣਾ ਚਾਹੀਦਾ।
ਨਾਲ ਸਾਡੇ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਸ਼ਖਸੀਅਤਾਂ ਬੈਠੀਆਂ, ਡੀਸੀ ਸਾਹਿਬ ਬੈਠੇ ਆ, ਮਨਦੀਪ ਸਿੰਘ ਸਿੱਧੂ। ਮਈ 2023 ਦੀ ਗੱਲ ਹੋਣੀ ਸੀ, ਮਤਲਬ ਮਈ 2023 ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ ਜਿੱਥੇ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ ਇੱਕੋ ਛੱਤ ਥੱਲੇ। ਆਉਣ ਵਾਲੀਆਂ ਜਨਰੇਸ਼ਨ ਵਾਸਤੇ ਬਣ ਰਿਹਾ, ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟ। ਕੋਈ ਇਹ ਨਹੀਂ ਹੈਗਾ ਕਿ ਪਾਰਕਿੰਗ ਦੀ ਪ੍ਰੋਬਲਮ ਹੋਵੇ ਜਾਂ ਬਾਥਰੂਮ ਨਹੀਂ ਹੈਗੇ ਜਾਂ ਆਹ ਲਾਉਣਾ ਭੁੱਲ ਗਏ ਜਾਂ ਉਹ ਲਾਉਣਾ ਭੁੱਲ ਗਏ ਜੀ, ਬਾਅਦ 'ਚ ਕਰੀ ਜਾਂਦੇ ਰਹਿੰਦੇ। ਪਹਿਲੇ ਨਕਸ਼ੇ ਜਿਹੜੇ ਨੇ, ਮੈਂ ਆਪ ਨਕਸ਼ੇ ਚੈੱਕ ਕਰਦਾ, ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ, ਬਾਥਰੂਮ ਕਿੱਥੇ ਨੇ, ਲੋਕਾਂ ਦੇ ਬੈਠਣ ਦਾ ਵੇਟਿੰਗ ਦਾ ਏਰੀਆ ਕਿੱਥੇ ਹੈ, ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ। ਸੋ ਇਹ ਸਾਰੇ ਦਫ਼ਤਰ ਜਿਹੜੇ ਨੇ ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। 10 ਕਰੋੜ 80 ਲੱਖ ਰੁਪਏ ਲੱਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ ਐਸਟੀਮੇਟ ਨਾਲੋਂ 1.5 ਕਰੋੜ ਰੁਪਏ ਬਚਾ ਲਿਆ, ਘੱਟ ਲੱਗਿਆ।
ਘੱਟ ਲੱਗਿਆ ਔਰ ਲੱਗਿਆ ਕੁਆਲਿਟੀ ਦਾ ਸਮਾਨ ਹੈ। ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਨੌਕਰੀਆਂ ਮਿਲ ਰਹੀਆਂ। ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ, ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ, ਆਪਦੇ ਘਰ ਨੂੰ ਦੇਈ ਜਾਂਦੇ ਸਾਰਾ ਕੁਝ। 50,000 ਦੇ ਨੇੜੇ 49,427 ਹੋ ਗਈਆਂ ਜੀ, 49,427 ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ 49,427। ਤੇ
ਉਹ ਦਿੜਬੇ ਨੂੰ ਸਬ ਡਿਵੀਜ਼ਨ ਦਾ ਦਰਜਾ ਕਾਫੀ ਅਰਸੇ ਪਹਿਲਾਂ ਮਿਲਿਆ ਸੀ, ਬਹੁਤ ਸਾਲ ਪਹਿਲਾਂ ਮਿਲਿਆ ਸੀ, ਪਰ ਲੇਕਿਨ ਦਫ਼ਤਰ ਨਾ ਹੋਣ ਦੇ ਕਾਰਨ ਐਸਡੀਐਮ ਸਾਹਿਬ ਦਾ ਦਫ਼ਤਰ ਜਿਹੜਾ ਉਹ ਮਾਰਕੀਟ ਕਮੇਟੀ 'ਚ ਚੱਲਦਾ ਸੀ, ਸਾਡੇ ਡੀਐਸਪੀ ਦਾ ਦਫ਼ਤਰ ਉਹ ਵੀ ਮਾਰਕੀਟ ਕਮੇਟੀ ਸੁਧਰ ਚੱਲਦਾ ਸੀ, ਸਾਡੇ ਸੀਡੀਪੀਓ ਸਾਹਿਬ ਦਾ ਦਫ਼ਤਰ ਉਹ ਮਰਦਖੇੜੇ ਪਿੰਡ ਚੱਲਦਾ ਸੀ, ਬੀਡੀਪੀਓ ਸਾਹਿਬ ਦਾ ਦਫ਼ਤਰ ਪੂਰ ਬੰਜਾਰੇ ਪਿੰਡ ਚੱਲਦਾ ਸੀ, ਕੋਈ ਯਾਨੀ ਕਿਸੇ ਪਿੰਡ ਚੱਲਦਾ ਸੀ, ਕੋਈ ਕਿਸੇ ਪਿੰਡ ਚੱਲਦਾ ਸੀ ਔਰ ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਬਹੁਤ ਜੇਕਰ ਛੋਟਾ ਮੋਟਾ ਕੋਈ ਕੰਮ ਕਰਾਉਣਾਗਾ, ਵੱਖ-ਵੱਖ ਜਿਹੜਾ ਪਿੰਡਾਂ 'ਚ ਜਾਣਾ ਪੈਂਦਾ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਤੌਰ ਜਦੋਂ ਮੁੱਖ ਮੰਤਰੀ ਸਹੁੰ ਚੁੱਕੀ ਤਾਂ ਤੁਰੰਤ ਅਸੀਂ ਇਸ ਚੀਜ਼ ਦਾ ਸਭ ਤੋਂ ਪਹਿਲਾਂ ਐਕਸ਼ਨ ਲਿਆ ਔਰ 1.5 ਸਾਲ ਪਹਿਲਾਂ ਇਸ ਬਿਲਡਿੰਗ ਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰੱਖ ਕੇ ਗਏ ਸੀਗੇ। ਅੱਜ ਉਹ ਮੁਕੰਮਲ ਹੋਈ ਆ, ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਲਕਾ ਦਿੜ੍ਹਬਾ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਤੁਹਾਡੀ ਚਿਰਕੋਣੀ ਮੰਗ ਆ ਜਿਹੜੀ ਉਹ ਅੱਜ ਪੂਰੀ ਹੋਈ ਹੈਗੀ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਇੱਕੋ ਛੱਤ ਥੱਲੇ ਜਿਹੜੇ ਨੇ ਉਹ ਸਾਰੇ ਕੰਮ ਹੋਣਗੇ ਲੋਕਾਂ ਦੇ।
ਚੀਮਾ ਸਾਹਿਬ, ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਟਾਈਮ ਦੇ ਵਿੱਚ ਬਣਿਆ? ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀ ਵੀ 1.5 ਕਰੋੜ ਦਾ ਜਿਹੜਾ ਬਚਾਇਆ ਗਿਆ ਹੈ ਐਸਟੀਮੇਟ ਦੇ ਵਿੱਚੋਂ ਹੀ।
ਦੇਖੋ, ਲਗਭਗ 12 ਕਰੋੜ ਦੇ ਕਰੀਬ ਜਿਹੜਾ ਇਹਦਾ ਐਸਟੀਮੇਟ ਲੱਗਿਆ ਸੀਗਾ ਤੇ 10 ਕਰੋੜ 80 ਲੱਖ ਚ ਬਣ ਕੇ ਤਿਆਰ ਹੋਇਆਗਾ। ਪਹਿਲੀ ਵਾਰ ਹੋਇਆਗਾ ਕਿ ਜਿੰਨੇ ਦਾ ਐਸਟੀਮੇਟ ਲੱਗਿਆ ਸੀਗਾ ਉਹ ਤੋਂ ਘੱਟ ਪੈਸਿਆਂ 'ਚ ਬਿਲਡਿੰਗ ਤਿਆਰ ਹੋਈ ਆ, ਕਿਉਂਕਿ ਸਾਡੀ ਸਮੁੱਚੀ ਟੀਮ ਦਿੜ੍ਹਬਾ ਦੀ, ਸਾਰੇ ਅਸੀਂ ਸਾਡੇ ਸਾਥੀ ਜਿਹੜੇ ਨੇਗੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇਗੇ, ਕਦੇ ਕੋਈ ਵੀ ਕਿਸੇ ਗਲਤ ਕੰਮ 'ਚ ਇਨਵੋਲਵ ਨਹੀਂ ਹੈਗਾ। ਇਹੀ ਕਾਰਨ ਆ ਕਿ ਪੈਸੇ ਘੱਟ ਲੱਗੇ ਨੇ। ਪੁਰਾਣੀਆਂ ਸਰਕਾਰਾਂ 'ਚ ਕੀ ਹੁੰਦਾ ਸੀਗਾ, ਜੇ ਐਸਟੀਮੇਟ 10 ਕਰੋੜ ਦਾ ਲੱਗਿਆ ਤੇ ਜਦੋਂ ਤੱਕ ਬਿਲਡਿੰਗ ਬਣਦੀ ਸੀਗਾ ਐਸਟੀਮੇਟ ਵੱਧਦਾ ਵੱਧਦਾ 15 ਕਰੋੜ ਤੱਕ ਪਹੁੰਚ ਜਾਂਦਾ ਸੀਗਾ। ਸਾਡਾ ਐਸਟੀਮੇਟ ਘਟਿਆਗਾ। ਇਹ ਬਹੁਤ ਵੱਡੀ ਉਦਾਹਰਣ ਆ ਪੰਜਾਬ ਦੇ ਅੰਦਰ। ਸੋ ਅਸੀਂ ਬਹੁਤ ਸਾਰੇ ਜਿੱਥੇ ਵੀ ਕਿਤੇ ਪ੍ਰੋਜੈਕਟ ਚੱਲ ਰਹੇ ਨੇਗੇ, ਸੋ ਅਸੀਂ ਐਸਟੀਮੇਟ ਘਟਾਉਣੇ ਆ ਕਿ ਪਹਿਲੀਆਂ ਸਰਕਾਰਾਂ 'ਚ ਐਸਟੀਮੇਟ ਵਾਧੇ ਹੁੰਦੇ ਸੀਗੇ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਕਿ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ
ਸਰ, ਜਿਹੜੇ ਲਾਇਸੈਂਸਡ ਜਿਹੜੇ ਅਰਜੀ ਨਵੀਸ ਨੇ ਜਾਂ ਵਸੀਕਾ ਨਵੀਸ ਨੇ ਸਰ, ਉਸੇ ਜਗ੍ਹਾ ਤੇ ਰਹਿਣਗੇ ਜਾਂ ਉਹ ਵੀ ਇੱਥੇ ਸ਼ਿਫਟ
ਸਟੇਡੀਅਮ ਹੀ ਬਣ ਰਿਹਾ ਜੀ, ਹੁਣ ਕੀ ਕਹਿਣਾ ਚਾਹੁੰਦੇ?
ਰਹੀ।
ਕੀਤੇ ਜਾਣ?
ਦੇਖੋ, ਅਸੀਂ ਸਾਰੇ ਉਹਨਾਂ ਅਰਜੀ ਨਿਵੇਸਾਂ ਨਾਲ ਮੀਟਿੰਗ ਕਰਾਂਗੇ, ਉਹਨਾਂ ਦਾ ਵੀ ਅੱਛਾ ਪ੍ਰਬੰਧ ਕਰਾਂਗੇ, ਕਿਉਂਕਿ ਉਹ ਵੀ ਪਾਰਟ ਐਂਡ ਪਾਰਸਲ ਨੇਗੇ ਇਸ ਬਿਲਡਿੰਗ ਦਾ। ਸਭ ਨੂੰ ਸਹੂਲਤ ਦੇਣੀ ਹੈ ਜਦੋਂ ਉਹ ਲੋਕਾਂ ਲਈ ਤੇ ਬਣੇ ਨੇਗੇ। ਸੋ ਬਿਲਕੁਲ ਉਹਨਾਂ ਦਾ ਮੀਟਿੰਗ ਕਰਕੇ ਇਸ ਮਸਲੇ ਨੂੰ ਜਿਹੜਾ ਹੈਗਾ ਅਸੀਂ ਇਹਦਾ ਵੀ ਜਲਦੀ ਹੱਲ ਕਰਾਂਗੇ, ਉਹਨਾਂ ਨੂੰ ਵੀ ਬਿਲਡਿੰਗ ਜਿਹੜੀ ਹੈ ਮੁਹੱਈਆ ਕਰਵਾਵਾਂਗੇ।
ਚੀਮਾ ਸਾਹਿਬ, ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਉਹ ਕਦੋਂ ਸ਼ੁਰੂ ਹੋਏਗਾ?
ਬਿਲਕੁਲ ਬੜੀ ਜਲਦੀ ਜਿਹੜਾ ਇੰਡੋਰ ਸਟੇਡੀਅਮ ਦਾ ਨੀਂਹ ਪੱਥਰ ਲਈ ਰੱਖਣ ਦੇ ਲਈ ਮੈਂ ਅੱਜ ਹੀ ਮਾਨ ਸਾਹਿਬ ਨੂੰ ਸਟੇਜ ਤੋਂ ਰਿਕੁਐਸਟ ਕੀਤੀ ਆ ਕਿ ਇੱਕ ਕੰਪਲੈਕਸ ਦਾ ਨੀਂਹ ਪੱਥਰ ਰੱਖ ਕੇ ਜਾਓ, ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੱਕ ਕੇ ਖੇਡਾਂ ਖੇਡਣਗੇ ਔਰ ਪੰਜਾਬ ਦਾ ਨਾਂ, ਹਲਕੇ ਦਿੜ੍ਹਬੇ ਦਾ ਨਾਂ ਚਮਕਾਉਣਗੇ, ਕਿਉਂਕਿ ਇੰਡੋਰ ਸਟੇਡੀਅਮ ਦੀ ਬਹੁਤ ਵੱਡੀ ਘਾਟ ਸੀਗੀ। ਪੁਰਾਣੀਆਂ ਸਰਕਾਰਾਂ ਨੇ ਕਈ ਵਾਰ ਕਿਹਾ, ਪਰ ਲੇਕਿਨ ਦਿੜ੍ਹਬੇ 'ਚ ਇੰਡੋਰ ਸਟੇਡੀਅਮ ਨਹੀਂ ਬਣਿਆ ਸੀ। ਪਹਿਲੀ ਵਾਰ ਆ ਕਿ ਦਿੜ੍ਹਬੇ ਸ਼ਹਿਰ ਦੇ ਅੰਦਰ ਇੰਡੋਰ ਸਟੇਡੀਅਮ ਬਣਨ ਜਾ ਰਿਹਾ, ਜਾਂ ਕਿ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ ਸੀਗਾ, ਹੁਣ ਸਾਡੇ ਛੋਟੇ ਸ਼ਹਿਰ 'ਚ ਬਣਨ ਜਾ ਰਿਹਾ ਔਰ ਦਿੜ੍ਹਬਾ ਮੈਂ ਸਮਝਦਾ ਆਉਣ ਵਾਲੇ ਸਮੇਂ ਤੇ ਬੁਲੰਦੀਆਂ ਤੇ ਹੋਊ।
ਸਰ, ਦਿੜਬਾ ਦੇ ਵਿੱਚ
ਜਿਨ੍ਹਾਂ ਨੇ ਸਰ ਇਹ ਬਣਾਇਆ ਜੀ ਕੰਪਲੈਕਸ, ਕਿਸ ਤਰ੍ਹਾਂ ਦੀ ਕੰਪਨੀ ਹੈ ਸਰ? ਕਿੱਡੇ ਕੁ ਵੱਡੇ ਪ੍ਰੋਜੈਕਟ ਤਿਆਰ ਕਰਦੇ ਨੇ ਜੀ ਸਰ? ਬਹੁਤ ਘੱਟ ਸਮੇਂ 'ਚ ਤਿਆਰ ਕੀਤਾ ਜੀ।
ਦੇਖੋ, ਜਿਹੜੀ ਕੰਪਨੀ ਆ ਬਹੁਤ ਵੱਡੀ ਕੰਪਨੀ ਆ, ਬੜੇ ਬੜੇ ਉਹਨਾਂ ਕੋਲੇ ਕੰਟਰੈਕਟ ਹੁੰਦੇ ਨੇ, ਪਰ ਲੇਕਿਨ ਉਹਨਾਂ ਨੇ ਬੜੇ ਥੋੜੇ ਸਮੇਂ 'ਚ ਤਿਆਰ ਕੀਤਾ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਸਰ, ਕਈ ਡਿਪਾਰਟਮੈਂਟ ਜਿਹੜੇ ਇੱਥੇ ਜੇ ਨਹੀਂ ਸੈਂਕਸ਼ਨ ਪੋਸਟਾਂ ਹੈਗੀਆਂ, ਉਹ ਕਦੋਂ ਤੱਕ ਆ
Thank you sir.
ਜਿਨ੍ਹਾਂ ਦੀਆਂ ਸੈਂਕਸ਼ਨ ਪੋਸਟਾਂ ਨਹੀਂ ਹੈਗੀਆਂ, ਹੁਣ ਬਿਲਡਿੰਗ ਬਣ ਗਈ, ਉਹ ਸਾਰੀਆਂ ਇੱਥੇ ਆ ਜਾਣਗੇ।
ਜਾਣਗੀਆਂ ਜੀ?